ਜੇ darbar sahib ਬਾਰੇ ਕੋਈ ਨਿਗਾਹ ਕੀਤੀ ਨਾ, ਅੱਖ ਕੀਤੀ ਕਿਸੇ ਨੇ ਅੱਜ ਤੱਕ, ਤੇ ਅਸੀਂ ਉਹਨੂੰ ਨਹੀਂ ਛੱਡਿਆ।
ਹੂੰ
ਉਹ ਜੇ ਸਾਡੇ ਚੜ੍ਹ ਕੇ ਆਵੇਗਾ ਤੇ ਅਸੀਂ ਉਹਨੂੰ ਪਿੱਤਲ ਦਿੰਦੇ ਆ।
ਹੂੰ
ਜੇ ਚੜ੍ਹ ਕੇ ਆਉਣਾ ਉਹਨੂੰ ਪਿੱਤਲ ਦਿੰਦੇ ਆ, ਉਹਦੇ ਅੰਦਰ ਪਿੱਤਲ ਭਰਦੇ ਆ ਅਸੀਂ।
ਜੀ ਜੀ।
ਇੰਦਰਾ ਗਾਂਧੀ ਦੇ ਪਰਿਵਾਰ ਨੂੰ ਪੁੱਛ ਲਵੇ ਕਨਵੇਸ਼ਰ ਬਾਬਾ, ਜੇ darbar sahib ਨੂੰ ਕਿਹੜਾ ਚੜ੍ਹ ਕੇ ਆਏਗਾ ਵਾਪਸ ਨਹੀਂ ਜਾਂਦਾ। ਅੱਗੇ darbar sahib ਗਿਆ ਉਹਨੂੰ ਪ੍ਰਸ਼ਾਦ ਮਿਲੇਗਾ, ਜੇ ਕੋਈ ਚੜ੍ਹ ਕੇ ਆਵੇਗਾ ਤੇ ਉਹਨੂੰ ਫਿਰ ਪਿੱਤਲ ਮਿਲੇਗਾ।
ਹੂੰ
ਇਹਨਾਂ ਦੀਆਂ ਗਜਨੀ ਦੀ ਮੰਡੀ ਤੋਂ ਧੀਆਂ ਭੈਣਾਂ ਵੇਚ ਕੇ ਵਿਕਦੀਆਂ ਸੀ, ਕਿਹੜੀਆਂ ਲੈ ਜਾਂਦਾ ਸੀ ਅਬਦਾਲੀ ਨਾਦਰ ਸ਼ਾਹ ਬੰਨ੍ਹ ਕੇ ਉਹਨਾਂ ਨੂੰ ਛੁਡਾ ਛੁਡਾ ਕੇ ਘਰੇ ਲਿਆ ਕੇ ਸੁਰੱਖਿਅਤ ਦਿੱਤੀਆਂ ਨੇ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ lakhvir singh mahalam ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਜਿਵੇਂ ਬਾਬਾ ਬਗੇਸ਼ਵਰ ਹੈਗੇ ਸੀ, ਉਹਨਾਂ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਸੀਗਾ ਕਿ darbar sahib ਤੇ ਜਾ ਕੇ ਅਸੀਂ ਪੂਜਾ ਕਰਾਂਗੇ ਜੀ, ਅਸੀਂ ਜਿਵੇਂ ਮਸਜਿਦ ਬਣਾਈ ਹੈ ਅਯੁੱਧਿਆ ਦੇ ਵਿੱਚ ਉਵੇਂ ਹੀ ਇੱਥੇ ਜਾ ਕੇ ਪੂਜਾ ਕਰਾਂਗੇ। ਸੋ ਉਸੇ ਬਿਆਨ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ ਜੀ,
ਪ੍ਰਧਾਨ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਧੰਨਵਾਦ ਨਿਸ਼ਾਨ ਸਾਹਿਬ, ਬਹੁਤ ਵਧੀਆ ਚੈਨਲ ਹੈ ਜੀ।
ਪ੍ਰਧਾਨ ਸਾਹਿਬ ਜੀ, ਜਿਵੇਂ ਬਾਬਾ ਬਗੇਸ਼ਵਰ ਹੈਗੇ ਨੇ, ਜਿਹੜੇ ਮਤਲਬ ਕਿ ਹਿੰਦੂ ਧਰਮ ਦੇ ਇੱਕ ਪ੍ਰਚਾਰਕ ਕਹਿ ਲਈਏ, ਉਹਨਾਂ ਦੇ ਇੱਕ ਵੱਡਾ ਬਿਆਨ ਸੀਗਾ ਕਿ darbar sahib ਦੇ ਉੱਪਰ ਜਾ ਕੇ ਅਸੀਂ ਪੂਜਾ ਕਰਾਂਗੇ ਕੁਝ ਦਿਨਾਂ ਬਾਅਦ ਜਾਂ ਕੁਝ ਸਾਲਾਂ ਬਾਅਦ। ਕਹਿੰਦੇ ਵੀ ਜਿਵੇਂ ਅਸੀਂ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾਇਆ ਜਾ ਕੇ, ਮੁਸਲਮਾਨਾਂ ਦੀ ਮਸਜਿਦ ਨੂੰ ਢਾਹ ਕੇ, ਉਸੇ ਦੀ ਨਿਆਈ ਅਸੀਂ darbar sahib ਤੇ ਆਪਣਾ ਕਬਜ਼ਾ ਜਮਾ ਕੇ ਉੱਥੇ ਸਾਡਾ ਅਸੀਂ ਪੂਜਾ ਕਰਾਂਗੇ, ਸਾਡਾ ਉੱਥੇ ਮੰਦਿਰ ਬਣ ਜਾਏਗਾ।
ਵੇਖੋ ਨਿਸ਼ਾਨ ਸਿੰਘ, ਗੱਲ ਇਹ ਹੈਗੀ ਵੀ ਪਹਿਲਾਂ ਸ਼੍ਰੀ darbar sahib ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਦਾ ਸਥਾਨ ਆ, ਉਹਨਾਂ ਬਣਾਇਆ ਤੇ ਸਾਰੀ ਦੁਨੀਆ ਨਮਸਕਾਰ ਕਰਦੀ ਆ ਉਸ ਬਾਬੇ ਨੇ ਮੁਗੇਸ਼ਰ ਨੂੰ।
ਜੀ ਜੀ ਹੂੰ
ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਪਹਿਲੋਂ ਤਾਂ ਉਹ ਧਿਆਨ ਨਾਲ ਸੁਣ ਲਵੇ ਮੇਰੀ ਵੀਡੀਓ ਨੂੰ ਵੀ ਜੇ ਹਰਿਮੰਦਰ ਸਾਹਿਬ ਨੂੰ ਆਉਣਾ, darbar sahib ਨੂੰ ਆਉਣਾ ਹੈ, ਪਹਿਲੋਂ ਅਹਿਮਦ ਸ਼ਾਹ ਅਬਦਾਲੀ ਦੇ ਪਰਿਵਾਰ ਨੂੰ ਪੁੱਛ ਲਵੇ ਵੀ ਅਹਿਮਦ ਸ਼ਾਹ ਅਬਦਾਲੀ ਦੇ ਪਰਿਵਾਰ ਨਾਲ ਕੀ ਹੋਇਆ ਸੀ।
ਜੀ, ਹੂੰ ਹੂੰ ਜੀ ਹੂੰ
ਉਦੋਂ ਮਗਰੋਂ ਮੱਸਾ ਰੰਗੜ ਨੂੰ ਪਰਿਵਾਰ ਨੂੰ ਪਤਾ ਕਰ ਲਵੇ, ਇੰਟਰਵਿਊ ਕਰ ਲਵੇ ਮੱਸਾ ਰੰਗੜ ਦਾ ਸਿਰ ਕਿੱਥੇ ਗਿਆ ਸੀਗਾ ਤੇ ਉਦੋਂ ਹੋਰ ਵੀ ਕਈਆਂ ਨੇ ਸ਼੍ਰੀ darbar sahib 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹਾਂਜੀ।
ਉਹਨਾਂ ਪਰਿਵਾਰਾਂ ਨੂੰ ਜਾ ਕੇ ਉਹ ਬਾਬਾ ਮੁਗੇਸ਼ਰ ਕਿਹੜਾ ਪਤਾ ਕਰ ਲਵੇ, ਉਹਨਾਂ ਦਾ ਇੰਟਰਵਿਊ ਕਰ ਲਵੇ, ਉਹਨਾਂ ਪਰਿਵਾਰਾਂ ਨੂੰ ਲੱਭ ਕੇ ਤੇ ਉਹਨਾਂ ਦੇ ਖਾਨਦਾਨ ਤੋਂ ਪੁੱਛ ਲਵੇ ਵੀ ਕਿੰਨਾ darbar sahib ਵਿੱਚ ਚੜ੍ਹਾਈ ਕੀਤੀ, ਉਹਨਾਂ ਪਰਿਵਾਰਾਂ ਦਾ ਕੀ ਹਾਲ ਹੋਇਆ ਹੈ।
ਹੂੰ ਹੂੰ ਹੂੰ
ਉਦੋਂ ਬਾਅਦ ਇੰਦਰਾ ਗਾਂਧੀ ਦੇ ਪਰਿਵਾਰ ਨੂੰ ਪੁੱਛ ਲਵੇ, ਇੰਦਰਾ ਗਾਂਧੀ ਤੋਂ ਪੁੱਛ ਲਵੇ, ਉਹਨੇ ਟੈਂਕ ਚੜਾਏ ਸੀ, ਹਮਲਾ ਕੀਤਾ ਸੀ darbar sahib ਤੇ ਟੈਂਕਾਂ ਤੋਪਾਂ ਨਾਲ, ਉਹਨਾਂ ਨੂੰ ਪੁੱਛ ਲਵੇ।
ਅੱਛਾ ਜੀ।
ਮੈਂ ਉਹਨੂੰ ਕਹਿੰਦਾ ਵੀ ਉਦੋਂ ਬਾਅਦ ਉਹ ਜਨਰਲ ਵੈਦਿਆ ਦੇ ਪਰਿਵਾਰ ਨੂੰ ਪੁੱਛ ਲਵੇ ਵੀ ਜਨਰਲ ਵੈਦਿਆ ਨੂੰ ਪੁਣੇ ਜਾ ਕੇ ਕੀ ਆਇਆ ਕੀਤਾ ਸਿੰਘਾਂ ਨੇ।
ਜੀ ਜੀ ਜੀ।
ਉਦੋਂ ਹੋਰ ਵੀ ਬੜੇ ਜ਼ਾਲਮ ਜਾਂ ਜਨਰਲ ਅਡਾਇਰ ਨੂੰ ਲੰਡਨ ਤੋਂ ਆਣ ਕੇ ਉਹਨਾਂ ਬਾਹਰ ਦੇ ਆਣ ਕੇ darbar sahib ਦੇ ਉੱਤੇ ਜ਼ਿਲ੍ਹਿਆਂ ਬਾਗ ਗੋਲੀ ਚਲਾਈ ਸੀ, ਤੇ ਜਨਰਲ ਡਾਇਰ ਦੇ ਪਰਿਵਾਰ ਨੂੰ ਉਹ ਬਾਬਾ ਪੁੱਛ ਲਵੇ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਸ਼੍ਰੀ darbar sahib ਬਾਰੇ ਕੋਈ ਗੱਲ ਸੋਚ ਲਵੇ ਮਨ ਦੇ ਵਿੱਚ ਵੀ ਦਰਬਾਰ ਸਾਹਿਬ ਤੇ ਆਉਣਾ ਹੈ।
ਹੂੰ ਹੂੰ
ਅਸੀਂ ਉੱਥੇ ਆਏ ਨੂੰ ਦੇਗ ਦਿੰਦੇ ਆ, ਕੜਾਹ ਪ੍ਰਸ਼ਾਦ ਦਿੰਦੇ ਆ, ਤੇ ਨਿਮਕੀਆਂ ਦਾ ਕੜਾਹ ਪ੍ਰਸ਼ਾਦ ਮਿਲਦਾ ਤੇ ਪ੍ਰਸ਼ਾਦਾ ਮਿਲਦਾ ਹੈ।
ਜੇ ਆਏਗਾ ਨਾ ਨਿਮਕੇ ਤੇ ਉਹਨੂੰ ਉੱਥੇ ਲੰਗਰ ਮਿਲਦਾ, ਖੀਰ ਮਿਲਦੀ ਹੈ, ਪ੍ਰਸ਼ਾਦ ਮਿਲਦਾ, ਕਈ ਤਰ੍ਹਾਂ ਦੇ ਭੋਜ ਪਦਾਰਥ ਮਿਲਦੇ, ਸਮੁੰਦਰ ਦੁੱਧ ਪੀਣ ਨੂੰ ਮਿਲਦਾ ਹੈ ਤੇ ਅੱਗੇ ਜਾ ਕੇ darbar sahib ਤੇ ਕੜਾਹ ਪ੍ਰਸ਼ਾਦ ਮਿਲਦਾ ਹੈ ਉਹਨੂੰ, ਠੀਕ ਆ।
ਹੂੰ
ਜੇ ਸਾਡੇ ਚੜ੍ਹ ਕੇ ਆਵੇਗਾ ਤੇ ਅਸੀਂ ਉਹਨੂੰ ਪਿੱਤਲ ਦਿੰਦੇ ਆ।
ਹੂੰ
ਜੇ ਚੜ੍ਹ ਕੇ ਆਉਣਾ ਉਹਨੂੰ ਪਿੱਤਲ ਦਿੰਦੇ ਆ, ਉਹਦੇ ਅੰਦਰ ਪਿੱਤਲ ਭਰਦੇ ਆ ਅਸੀਂ।
ਜੀ ਜੀ।
ਸਾਡਾ ਇਤਿਹਾਸ ਸੁਣ ਲਵੇ, ਜੇ ਨਿਮਕੇ ਆਵੇਗਾ ਕੜਾਹ ਪ੍ਰਸ਼ਾਦ ਮਿਲੇਗਾ, ਲੰਗਰ ਮਿਲੇਗਾ, ਦੁੱਧ ਮਿਲੇਗਾ, ਖੀਰ ਮਿਲੇਗੀ ਖਾਣ ਨੂੰ, darbar sahib ਗਿਆ ਨੂੰ ਪ੍ਰਸ਼ਾਦ ਮਿਲੇਗਾ।
ਹੂੰ
ਜੇ ਕੋਈ ਚੜ੍ਹ ਕੇ ਆਵੇਗਾ ਤੇ ਉਹਨੂੰ ਫਿਰ ਪਿੱਤਲ ਮਿਲੇਗਾ।
ਹੂੰ
ਪਿੱਤਲ ਤੁਸੀਂ ਜਾਣਦੇ ਹੋ, ਗੋਲੀ ਪਿੱਤਲ ਦੀ ਬੰਦੀ, ਅੰਦਰ ਗੋਲੀਆਂ ਚੱਲ ਚੱਲ ਜਾਂਦੀਆਂ ਫਿਰ ਫਿਰ ਉਹਨੂੰ ਪਿੱਤਲ ਮਿਲੇਗਾ।
ਜੀ ਜੀ।
ਇਸ ਕਰਕੇ ਉਹਨੂੰ ਕਹਿੰਦੇ ਆ ਵੀ ਆਪਣੇ ਕੋਲੋਂ ਸਾਡਾ ਇਤਿਹਾਸ ਸਮਝ ਲਾ। ਜੇ darbar sahib ਬਾਰੇ ਕੋਈ ਨਿਗਾਹ ਕੀਤੀ ਨਾ, ਅੱਖ ਕੀਤੀ ਕਿਸੇ ਨੇ ਅੱਜ ਤੱਕ, ਤੇ ਅਸੀਂ ਉਹਨੂੰ ਨਹੀਂ ਛੱਡਿਆ।
ਹੂੰ
ਉਹ ਤੋਂ ਜੋ ਆਪਣੇ ਧਰਮ ਦਾ ਪ੍ਰਚਾਰ ਕਰਨ ਮੁਬਾਰਕ ਆ, ਅਸੀਂ ਉਹਨੂੰ ਕੁਛ ਨਹੀਂ ਕਹਿੰਦੇ।
ਹੂੰ
ਆਪਣੇ ਧਰਮ ਨਾਲ ਪ੍ਰਚਾਰ ਕਰਕੇ ਲੋਕਾਂ ਨੂੰ ਜੋੜੇ। ਜੇ ਕਹੇ ਨਾ ਲੋਕਾਂ ਨੇ ਕਬਜ਼ਾ ਕਰਕੇ ਅਸੀਂ ਜੋੜ ਲਾਵਾਂਗੇ ਵੀ darbar sahib ਤੇ ਅਸੀਂ ਪੂਜਾ ਕਰਾ ਦਿਆਂਗੇ ਜਾਂ ਉਹ ਗੱਲਾਂ ਕਰਾ ਦਿਆਂਗੇ, ਉਹ ਬੜੀਆਂ ਔਖੀਆਂ ਨੇ, ਬੜਾ ਮਹਿੰਗਾ ਸੌਦਾ।
ਜੀ,
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਇੱਥੇ ਭਾਈਚਾਰੇ ਸਾਂਝ, ਸਾਰੀ ਦੁਨੀਆ darbar sahib ਨਮਸਕਾਰ ਕਰਦੀ ਆ। ਹਿੰਦੂ ਵੀਰ ਵੀ ਆਉਂਦੇ ਆ, ਮੁਸਲਮਾਨ ਵੀ ਆਉਂਦੇ ਆ, ਈਸਾਈ, ਜੈਨੀ, ਬੋਧੀ, ਪਾਰਸੀ ਸਾਰੇ ਹੀ darbar sahib ਨੂੰ ਸਿਰ ਝੁਕਾਉਂਦੇ ਆ ਤੇ ਸਾਰਿਆਂ ਨੂੰ darbar sahib ਤੋਂ ਸਤਿਕਾਰ ਮਿਲਦਾ ਹੈ।
ਜੀ, ਹੂੰ ਜੀ।
ਗੁਰੂ ਨਾਨਕ ਦਾ ਘਰ ਸਾਰਿਆਂ ਨੂੰ ਸਤਿਕਾਰ ਦਿੰਦਾ ਹੈ।
ਹੂੰ
ਤੇ ਇਹ ਗੱਲਾਂ ਮਨ ਚੋਂ ਕੱਢ ਦੇ ਵੀ ਆਪਦੀ ਪ੍ਰਭੂ ਸੱਤਾ ਵਧਾਉਣ ਦੀ ਖਾਤਰ ਕਹੇ ਵੀ darbar sahib ਆ ਜਾਂਗੇ, ਫਿਰ ਉਹਨੂੰ ਕੋਈ ਗਨਵੇਸ਼ਰ ਬਾਬਾ ਜੇ darbar sahib ਨੂੰ ਕਿਹੜਾ ਚੜ੍ਹ ਕੇ ਆਏਗਾ ਵਾਪਸ ਨਹੀਂ ਜਾਂਦਾ। ਅੱਗੇ ਤੂੰ ਪੰਜਾਬ darbar sahib ਜੀ ਸਦਕੇ ਆ, ਤੇਰਾ ਸਤਿਕਾਰ ਹੋਵੇਗਾ।
ਬਿਲਕੁਲ। ਹੂੰ
ਨਿਮ ਕੇ ਆਏਗਾ ਸਤਿਕਾਰ, ਚੜ੍ਹ ਕੇ ਆਏਗਾ ਤਾਂ ਫਿਰ ਤੇਗ ਸਾਡੇ ਤੇਗ ਆ, ਉੱਦਾਂ ਦੇਗ ਤੇ ਚੜ੍ਹ ਕੇ ਆ ਨੂੰ ਤੇਗ ਦਿੰਦੇ ਆ। ਇਹ ਸਾਡਾ ਇਤਿਹਾਸ ਸਾਰੀ ਦੁਨੀਆ ਜਾਣਦੀ ਆ।
ਜੀ ਜੀ
ਤੇ ਐਵੇਂ ਕਰਕੇ ਕੋਈ ਮਰਜ਼ੀ ਬਿਆਨ ਦਿੱਤੀ ਉਹ ਲੋਕਾਂ ਨੇ ਬੜੀਆਂ ਨਿਗਾਹ ਨੇ darbar sahib ਦੀਆਂ ਵੀ ਅਸੀਂ ਇਹਨੇ ਛੋਟਾ ਧਰਮ ਇਹਨੇ ਛੇੜੇ ਤੋਂ ਇਹਨਾਂ ਨੇ ਆਪਦੇ ਗੁਰੂ ਘਰ ਤੇ ਸੋਨਾ ਲਾਤਾ, ਇਹਨਾਂ ਸਭ ਕੁਝ ਲਾ ਲਿਆ ਏ।
ਜੀ ਜੀ। ਹੂੰ
ਫਿਰ ਸਾਡੇ ਵੱਡਿਆਂ ਨੇ ਕਿਰਤ ਕੀਤੀ, ਮਿਹਨਤ ਕਰਕੇ ਆਪਣੇ ਗੁਰੂ ਘਰ ਦਸਵੰਧ ਦੇ ਕੇ ਤੇ ਮਤਲਬ ਕਿ ਅਸੀਂ ਗੁਰੂ ਘਰ ਤੇ ਆਪਦੇ ਸੋਨੇ ਦੀਆਂ ਇਮਾਰਤਾਂ ਬਣਾਈਆਂ ਨੇ।
ਜੀ ਹੂੰ
ਸਾਡੇ ਹਰ ਸਿੱਖ ਨੇ ਕਿਰਤ ਕਰ ਕਿਰਤ ਤੋਂ ਕੱਢ ਕੇ ਦਸਵੰਧ ਕੱਢ ਕੇ ਗੁਰੂ ਘਰ ਨੂੰ ਦਿੰਦੇ ਆ ਤੇ ਕਿਰਤ ਵਿੱਚ ਅਸੀਂ ਲਾਇਆ ਕਿਹੜਾ ਸੋਨਾ ਲਾਇਆ ਹੈ।
ਹੂੰ ਜੀ ਜੀ।
ਤੇ ਇਹਨਾਂ ਲੋਕਾਂ ਨੂੰ ਕਿਹੜਾ darbar sahib ਸੋਨਾ ਨਾ ਚਿੱਬਦਾ ਹੈ ਤੇ ਉਹ ਚੁੱਭਣਾ ਬੜਿਆਂ ਨੂੰ ਚੁੱਭਿਆ ਸੀਗਾ।
ਹੂੰ ਹੂੰ
ਉਹ ਤੈਨੂੰ ਅੱਗੇ ਦੱਸ ਕੇ ਹਟਿਆ, ਜਰਨਲ ਨੂੰ ਚੁੱਭਿਆ ਸੀ, ਆਪਣੇ ਨੂੰ ਮੱਸੇ ਰੰਗੜ ਨੂੰ ਚੁੱਭਿਆ ਸੀਗਾ, ਹੋਰ ਨੂੰ ਬੜਿਆਂ ਨੂੰ ਚੁੱਭਿਆ ਸੀ darbar sahib, ਬਦਾਲੀ ਨੂੰ ਚੁੱਭਦਾ ਸੀ, ਨਾਦਰ ਸ਼ਾਹ ਨੂੰ ਚੁੱਭਦਾ ਸੀ, ਇੰਦਰਾ ਗਾਂਧੀ ਨੂੰ ਚੁੱਭਿਆ ਸੀ, ਜਨਰਲ ਵੈਦਿਆ ਨੂੰ ਚੁੱਭਿਆ ਸੀ।
ਜੀ ਜੀ। ਹੂੰ
ਉਹ ਸਾਰੇ ਵੱਲੋਂ ਹਿਸਾਬ ਨਾਲ ਸਾਰਿਆਂ ਦਾ ਲਿਸਟ ਕਢਾ ਲਓ ਵੀ ਫਿਰ ਕਿਹੜੇ ਪਾਸੇ ਨੂੰ ਉਸੇ ਪਾਸੇ ਜਾਣਗੇ ਸਾਰੇ।
ਸੋ ਪ੍ਰਧਾਨ ਸਾਹਿਬ, ਸਵਾਲ ਹੈਗਾ ਵੀ ਇਹ ਥੋੜੇ ਦਿਨ ਪਹਿਲਾਂ, ਦੋ ਚਾਰ ਮਹੀਨੇ ਪਹਿਲਾਂ darbar sahib ਮੱਥਾ ਟੇਕਣ ਆਇਆ ਸੀਗਾ ਤੇ ਬਗੇਸ਼ਵਰ ਬਾਬਾ। ਸੋ ਇਹਨੇ ਕਿਤੇ ਅੰਦਾਜ਼ਾ ਤਾਂ ਨਹੀਂ ਲਗਾ ਲਿਆ ਪੰਜਾਬ ਦੇ ਲੋਕ ਤਾਂ ਇਕੱਲਾ ਧਰਨਾ ਲਾਉਣ ਵਾਸਤੇ ਹੈਗੇ ਨੇ ਜਾਂ ਰੋਡਾਂ ਤੇ ਰੋਡਾਂ ਤੇ ਬੈਠਦੇ ਬਸ?
ਵੇਖੋ, ਪੰਜਾਬ ਦੇ ਲੋਕ ਧਰਨੇ ਵੀ ਲਾਉਂਦੇ ਆ, ਰੋਡਾਂ ਦੇ ਵੀ, ਕਿਤੇ ਸਾਰੀ ਦੁਨੀਆ ਦਾ ਕਿਸਾਨ ਤੇ ਅੰਨਦਾਤਾ ਹੈ।
ਹੂੰ ਹੂੰ
ਤੇ ਕਿੰਨੀ ਆਵਾਜ਼ ਉੱਠ ਰਹੀ ਆ ਕਿਸਾਨੀ ਸਿੱਖ- ਉਹ ਕਿਸਾਨੀ ਬਾਰੇ ਪੰਜਾਬ 'ਚ ਹੀ ਉੱਠ ਰਹੀ ਆ।
ਜੀ।
ਤੇ ਜਦੋਂ ਕੋਈ ਕਿਸੇ ਟਾਈਮ ਆਪਣੇ ਜਵਾਹਰ ਲਾਲ ਨਹਿਰੂ ਨੇ ਜਾਂ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਚੀਨ ਨਾਲ ਲੜਾਈ ਲੱਗੀ ਨਾ ਕਿਤੇ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ, ਉਹਨੇ ਅਪੀਲ ਕੀਤੀ ਸੀ ਸਾਨੂੰ ਕੋਲ ਪੈਸਾ ਚਾਹੀਦਾ, ਪੈਸਾ ਹੈ ਨੀਗਾ।
ਜੀ, ਹੂੰ
ਕਰੋੜਾਂ ਦੇ ਹਿਸਾਬ ਨਾਲ ਅੱਧੇ ਨਾਲੋਂ ਜ਼ਿਆਦਾ ਪੈਸਾ ਇਕੱਲਾ ਪੰਜਾਬ ਨੇ ਦਿੱਤਾ ਸੀ ਤੇ ਕਈ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਪੰਜਾਬ ਨੇ ਦਾਨ ਕੀਤਾ ਸੀ। ਸਾਡੇ ਕੋਲ ਲਿਸਟ ਪਈ ਆ। ਦੇਸ਼ ਨੂੰ ਲੋੜ ਪੈਂਦੀ ਆ ਤਾਂ ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ ਆਪਣੇ ਗਹਿਣੇ ਵੀ ਦੇਤੇ ਸੀ ਲਾਹ ਕੇ।
ਜੀ ਜੀ ਹੂੰ
ਜੇ ਸਾਡੇ ਧੱਕਾ ਕਰਦੇ ਆ ਤੇ ਫਿਰ ਅਸੀਂ ਦੂਜੇ ਪਾਸੇ ਵੀ ਆ ਜਾਂਦੇ ਹਾਂ। ਸਾਡੇ ਕੋਲ ਅਸੀਂ ਸਾਰੇ ਰਸਤੇ ਜਾਣਦੇ ਆ, ਧਰਨਾ ਲਾਉਣਾ ਵੀ ਜਾਣਦੇ ਆ, ਸ਼ਾਂਤਮਈ ਤਰੀਕੇ ਨਾਲ ਬਹਿਣਾ ਜਾਣਦੇ ਆ, ਜੇ ਚੜ੍ਹ ਕੇ ਆਗਾ ਦੂਜਾ ਕੰਮ ਹੀ ਕਰਨਾ ਜਾਣਦੇ ਹਾਂ।
ਹੂੰ ਹੂੰ
ਸਾਰਾ ਕੁਝ ਸਾਡੇ ਰਸਤੇ ਸਾਡੇ ਕੋਲ ਜੀ।
ਸੋ ਪ੍ਰਧਾਨ ਸਾਹਿਬ, ਸਵਾਲ ਹੈਗਾ ਵੀ ਉਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਜਿਹੜੇ ਹਿੰਦੂ ਲੀਡਰ ਹੈਗੇ ਨੇ, ਜਦੋਂ ਸਿੱਖਾਂ ਦੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਕੜੇ ਲਾਏ ਜਾਂਦੇ ਨੇ ਤੇ ਕਿਰਪਾਨਾਂ ਵੀ ਲੁਹਾ ਦਿੱਤੀਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਸਿੱਖਾਂ ਨੂੰ ਘੇਰ ਕੇ ਰਸਤੇ ਦੇ ਵਿੱਚ, ਜਿਵੇਂ ਆਪਾਂ ਗੱਲ ਕਰੀਏ ਮਹਾਰਾਸ਼ਟਰ ਦੀ, ਇੱਕ ਨੂੰ ਸਿੱਖ ਨੂੰ ਘੇਰ ਕੇ ਉਹਨੂੰ ਕੁੱਟਮਾਰ ਕੀਤੀ ਤੇ ਕੇਸਾਂ ਦੀ ਬੇਅਦਬੀ ਵੀ ਕੀਤੀ ਸੀ, ਉਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ।
ਨਿਸ਼ਾਨ ਸਿੰਘ, ਤੁਸੀਂ ਸਿੱਖ ਧਰਮ 'ਚ ਪੈਦਾ ਹੋਏ, ਸਿੱਖੀ ਇਤਿਹਾਸ ਜਾਣਦੇ, ਅੰਮ੍ਰਿਤਧਾਰੀ ਹੋ, ਪੱਤਰਕਾਰ ਹੋ ਤੁਸੀਂ।
ਜੀ।
ਸਾਡੇ ਕਿਸੇ ਟਾਈਮ ਸਾਡੇ ਸਿਰਾਂ ਦੇ ਸਾਡੇ ਲੋਕਾਂ ਨੇ ਨਾ ਸਾਡੀਆਂ ਭੈਣਾਂ ਦੇ ਸਿਰ ਕੱਟ ਕੇ ਤੇ ਲੋਕਾਂ ਨੇ ਨਾਮ ਲਏ, ਸਾਡੇ ਸਿਰਾਂ ਦੇ ਮੁੱਲ ਵੀ ਪਏ, ਅੱਸੀ ਅੱਸੀ ਰੁਪਏ ਮੁੱਲ ਵੀ ਪਏ ਨੇ।
ਹੂੰ ਜੀ ਜੀ
ਸਾਡੇ ਸਿਰਾਂ ਦੇ ਮੁੱਲ ਵੀ ਪਾ ਕੇ ਵੇਖ ਲਏ, ਸਾਨੂੰ ਸਭ ਕੁਝ ਲੋਕਾਂ ਨੇ ਕਰਕੇ ਵੇਖ ਲਿਆ, ਫਿਰ ਉਹਨਾਂ ਤੋਂ ਅਸੀਂ ਖਤਮ ਨਹੀਂ ਹੋਏ ਨਾ।
ਹੂੰ
ਇਹ ਤਾਂ ਆਪ ਲੋਕਾਂ ਨੇ ਇਹਨਾਂ ਨੇ ਕਿਹੜੇ, ਚਲੋ ਮੈਂ ਕਿਸੇ ਧਰਮ ਤੇ ਟੀਕਾ ਟਿੱਪਣੀ ਨਹੀਂ ਕਰਦਾ, ਸਾਡੇ ਵੱਡਿਆਂ ਨੇ ਕੁਰਬਾਨੀ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਖੂਨ ਡੋਲ ਕੇ ਇਹਨਾਂ ਦਾ ਧਰਮ ਬਚਾਇਆ ਏ। ਦਸ ਗੁਰੂ ਸਾਹਿਬਾਂ ਨੇ ਇਹਨਾਂ ਦੇ ਧਰਮ ਲਈ ਆਪਣਾ ਬਲੀਦਾਨ ਦਿੱਤਾ ਏ। ਸਾਡੇ ਸਿੰਘਾਂ ਨੇ ਇਹਨਾਂ ਦੀਆਂ ਗਜਨੀ ਦੀ ਮੰਡੀ ਤੋਂ ਧੀਆਂ ਭੈਣਾਂ ਵੇਚ ਕੇ ਅ, ਵਿਕਦੀਆਂ ਸੀ, ਕਿਹੜੀਆਂ ਲੈ ਜਾਂਦਾ ਸੀ ਅਬਦਾਲੀ, ਨਾਦਰ ਸ਼ਾਹ ਬੰਨ੍ਹ ਕੇ ਉਹਨਾਂ ਨੂੰ ਛੁਡਾ ਛੁਡਾ ਕੇ ਇਹਨਾਂ ਘਰੇ ਲਿਆ ਕੇ ਸੁਰੱਖਿਅਤ ਦਿੱਤੀਆਂ ਨੇ। ਤੇ ਉਹਨਾਂ ਦੇ ਹੌਸਲੇ ਜਿਹਦੇ ਅੱਜ ਤਾਂ ਚਲੋ ਆਰ ਐਸ ਐਸ ਉੱਨੀ ਸੌ ਪੱਚੀ ਚ ਬਣੀ ਆ ਤੇ ਉੱਨੀ ਸੌ ਪੱਚੀ ਸਾਡੀ ਸ਼੍ਰੋਮਣੀ ਕਮੇਟੀ ਬਣੀ, ਸਾਡੇ ਤੋਂ ਤੋਂ ਪਹਿਲਾਂ ਦੇ ਇਤਿਹਾਸ ਪਏ ਨੇ।
ਹੂੰ ਹੂੰ ਜੀ।
ਤੇ ਸਾਡਾ ਕਿਹੜਾ ਇਤਿਹਾਸ ਆ ਨਾ ਵੀ ਕਿਸੇ ਤੇ ਪਹਿਲਾਂ ਵਾਧਾ ਕਰਨਾ ਨਹੀਂ ਸੀ, ਵੀ ਅਸੀਂ ਕਹੀਏ ਵੀ ਆਰ ਐਸ ਐਸ ਜੋ ਆਪਦਾ ਧਰਮ ਦਾ ਪ੍ਰਚਾਰ ਕਰਨ ਤਰੀਕੇ ਨਾਲ ਕਰਨ, ਜੇ ਸਾਡੇ ਧਰਮ 'ਚ ਦਖਲਅੰਦਾਜ਼ੀ ਕਰਨਗੇ ਫਿਰ ਅਸੀਂ ਨਹੀਂ ਬਖਸ਼ਾਂਗੇ।
ਹੂੰ
ਸਾਡੇ ਧਰਮ 'ਚ ਇਹਨਾਂ ਨੂੰ ਕਹਾਂਗੇ ਵੀ ਸਿੱਖ ਧਰਮ ਦਾ ਨਾਮ ਮੱਥਾ ਲਾਓ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰੋ, ਤੁਹਾਨੂੰ ਆਪਣਾ ਖੂਬ, ਸਾਨੂੰ ਆਪਣਾ ਖੂਬ ਆ।
ਪ੍ਰਧਾਨ ਸਾਹਿਬ, ਜਿਵੇਂ ਉਹਨਾਂ ਨੇ ਰਾਮ ਮੰਦਿਰ ਅਯੁੱਧਿਆ ਦੇ ਵਿੱਚ ਬਣਾ ਲਿਆ ਮਸਜਿਦ ਨੂੰ ਢਾਹ ਕੇ, ਕੀ ਉਹਨਾਂ ਦਾ ਸੁਪਨਾ, ਜਿਵੇਂ ਉਹਨੇ ਇਹ ਬਿਆਨ ਦਿੱਤਾ ਹੈਗਾ, ਸੁਪਨਾ ਪੂਰਾ ਹੋਵੇਗਾ?
ਵੇਖੋ, ਉਹ ਸੁਪਨਾ ਉਹਨਾਂ ਦਾ ਕ- ਕਿਹੜਾ darbar sahib ਵਾਲਾ ਸੁਪਨਾ ਤਾਂ ਉਹ ਕਦੀ ਕੋਈ ਸੋਚ ਨਾ ਸਕੇ।
ਹੂੰ
ਇਹ ਤਾਂ ਕੋਈ ਦੁਨੀਆ ਤੇ ਸੁਪਨੇ 'ਚ ਮੈਂ ਸੋਚੇ ਵੀ darbar sahib ਤੇ ਹੀ ਕਰ ਲਾਂਗੇ।
ਹੂੰ
ਉਹ ਯੋਧੇ ਵਾਲੇ ਵੀਰ ਮੁਸਲਮਾਨ ਸੀ, ਚਲੋ ਉਹਨਾਂ ਨਹੀਂ ਕੁਝ ਕੀਤਾ ਗਿਆ, ਕੋਈ ਗਿਣਤੀ ਤਾਂ ਬਹੁਤ ਵੱਡੀ ਸੀ, ਫਿਰ ਕਿਸੇ ਦੇ ਧਰਮ ਸਥਾਨ ਢਾਹ ਕੇ ਦੂਜਾ ਧਰਮ ਸਥਾਨ ਬਣਾਉਣਾ ਬਿਲਕੁਲ ਉਹ ਗਲਤ ਕੰਮ ਹੈ।
ਜੀ ਜੀ
ਮੈਂ ਇਸ ਗੱਲ ਤੇ ਹਾਮੀ ਨਹੀਂ ਕਿ ਕਿਸੇ ਦੀ ਬਣਾਈ ਹੋਈ ਮਸਜਿਦ ਤੋੜ ਕੇ ਉੱਥੇ ਮੰਦਿਰ ਬਣਾਉਣਾ, ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਾਉਣੀ।
ਹੂੰ
ਹੋਰ ਵੀ ਉਹ ਨਿਸ਼ਾਨੇ ਰੱਖੀ ਬੈਠੇ ਨੇ। ਫਿਰ ਉਹ ਨਿਸ਼ਾਨੇ ਅਸੀਂ ਅੱਜ ਕਹਿ ਦਈਏ ਸਾਡਾ ਗੁਰੂ ਨਾਨਕ ਸਾਹਿਬ ਗਿਆ ਉੱਥੇ ਹਰਿਦੁਆਰ ਗਿਆ ਤਾਂ ਅਸੀਂ ਉੱਥੇ ਸਾਰਾ ਵੱਡੇ ਗੁਰਦੁਆਰੇ ਬਣਾ ਕੇ ਢਾਹ ਕੇ ਹਰਿਦੁਆਰ ਸਾਡਾ ਗੁਰੂ ਨਾਨਕ ਸਾਹਿਬ ਚੋਂ ਪਾਇਆ।
ਹੂੰ
ਹੋਰ ਸਾਡੇ ਇਹੋ ਜਿਹੇ ਗੁਰਦੁਆਰਾ ਸਾਹਿਬ ਕਿੱਥੇ ਹੈਗੇ, ਗੁਰੂ ਸਾਹਿਬ ਗਏ ਨੇ, ਇਹਨਾਂ ਗੁਰਦੁਆਰਾ ਨਹੀਂ ਬਣ ਦਿੱਤੇ। ਜਦੋਂ ਸਾਡਾ ਰਾਜ ਆਊਗਾ ਅਸੀਂ ਉਹ ਵੀ ਯਾਦ ਕਰਾਵਾਂਗੇ, ਹਰਿਦੁਆਰ ਵੀ ਕਰਾਵਾਂਗੇ, ਮੰਗੂ ਮੱਟ ਵੀ ਕਰਾਵਾਂਗੇ, ਗਿਆਨ ਸਾਰੇ ਗੁਰਦੁਆਰੇ ਸਾਡੇ ਹੈਗੇ, ਸਾਡੀ ਨਿਗਾਹ 'ਚ ਹੈਗੇ ਨੇ।
ਹੂੰ ਹੂੰ ਹੂੰ
ਜਦੋਂ ਸਾਡਾ ਰਾਜ ਆਊਗਾ ਪੰਜਾਬ ਧਰਤੀ ਤੇ, ਕੋਈ ਸ਼ੇਰੇ ਪੰਜਾਬ ਦਾ ਰਾਜ ਆਇਆ ਸੀ, ਹਜ਼ੂਰ ਸਾਹਿਬ ਵੀ ਉਹਨਾਂ ਜਾ ਕੇ ਉੱਥੇ ਬਣਾਇਆ ਸੀਗਾ, ਸਥਾਨ ਸਾਰੀ ਥਾਂ ਉਹਨਾਂ ਬਣਾਇਆ ਸੀ ਕਿ ਸਾਡਾ ਫਿਰ ਦੁਬਾਰਾ ਅਸੀਂ ਰਾਜ ਵੇਲੇ ਵਧਾਂਗੇ ਤੇ ਆਪਣੇ ਗੁਰੂ ਘਰ ਕਿਹੜੇ ਬਾਕੀ ਉਹ ਵੀ ਯਾਦ ਕਰਾਵਾਂਗੇ। ਤੇ ਇਹ ਸਾਡੇ ਨਾਲ ਟੱਕਰ ਨਹੀਂ ਲੈ ਸਕਦੇ, ਇਹਨਾਂ ਕੋਲ ਹਿੰਮਤ ਨਹੀਂ ਸਾਡੇ ਕੌਮ ਨਾਲ ਟੱਕਰ ਲੈ ਜਾਣ। ਇਹਨਾਂ ਨੂੰ ਆਪਦੇ ਧਰਮ ਦਾ ਪ੍ਰਚਾਰ ਕਰਨਾ ਚਾਹੀਦਾ ਬਾਬਿਆਂ ਨੂੰ।
ਹੂੰ ਸੋ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਗੁਰਦੁਆਰੇ ਉਹਨਾਂ ਦੇ ਕਬਜ਼ੇ ਵਿੱਚ ਹੈਗੇ ਨੇ ਹਿੰਦੂਆਂ ਦੇ, ਕਈ ਜਗ੍ਹਾ ਜਿਹੜੇ ਹਰਿਦੁਆਰ ਨੇ ਜਾਂ ਮੰਗੂ ਮਾਟੇ ਹੈਗਾ, ਹੋਰ ਵੀ ਕਈ ਜਗ੍ਹਾ ਗੁਰਦੁਆਰੇ ਉਹਨਾਂ ਦੇ ਕਬਜ਼ੇ ਵਿੱਚ ਹੈਗੇ ਨੇ ਉਹਨਾਂ ਦੇ, ਇਸੇ ਕਰਕੇ ਉਹ ਬਿਆਨ ਦਿੰਦੇ ਆ।
ਵੇਖੋ ਨਾ, ਸਾਡੀ ਪਹਿਲੀ ਗੱਲ ਤਾਂ ਸਾਡੀ ਪੰਜਾਬ ਦੇ ਕਿਹੜੇ ਸਿੱਖਾਂ ਦੇ ਕਿਹੜੇ ਪੰਜਾਬ ਦੇ ਚਲਾਉਣ ਵਾਲੇ ਸੀ ਅਕਾਲੀ ਦਲ ਸੀਗਾ, ਜਿਹਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਕਹਿੰਦੇ ਹਾਂ।
ਜੀ ਜੀ, ਹਾਂ ਹਾਂ,
ਜਦੋਂ ਉਹਨਾਂ ਦੀ ਸਰਕਾਰ ਆਈ, ਚਾਰ ਵਾਰੀ ਉਹਨਾਂ ਸਮਝੌਤਾ ਕਰਕੇ ਸਰਕਾਰ ਬਣਾਈ, ਫਿਰ ਉਹਨਾਂ ਗੁਰੂ ਘਰਾਂ ਦੀ ਗੱਲ ਹੀ ਨਹੀਂ ਕਰੀ।
ਜੀ,
ਇਹ ਚਾਹੀਦਾ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਜਾਂ ਉਦੋਂ ਵੀ ਸਾਡੇ ਕਿਹੜੇ ਗੁਰਦੁਆਰੇ ਆ ਉਹਨਾਂ ਨਾਲ ਸਮਝੌਤਾ ਵੀ ਉਸੇ ਪਾਰਟੀ ਨੇ ਲਿਆ।
ਹੂੰ ਜੀ ਜੀ,
ਬੀਜੇਪੀ ਆਰ ਐਸ ਇੱਕੋ ਚੀਜ਼ ਆ, ਇਹਨਾਂ ਗੁਰੂ ਘਰਾਂ ਦੀ ਗੱਲ ਹੀ ਨਹੀਂ ਕਰੀ।
ਹੂੰ
ਪਰ ਸਿੱਖ ਵਿਚਾਰੇ ਆਪਦੀ ਗੱਲ ਕਿੰਨੀ ਆਵਾਜ਼ ਸਿੰਘ ਉਠਾਉਂਦੇ ਰਹੇ, ਜਥੇਬੰਦੀਆਂ ਉਠਾਉਂਦੇ ਰਹੇ, ਅੱਗੇ ਵੀ ਉਠਾਉਂਦੇ ਰਹਾਂਗੇ। ਫਿਰ ਗੱਲ ਹੈਗੀ ਵੀ ਜਦੋਂ ਸਾਡੀ ਪੱਖ ਨਾਲ ਹੋਣ ਉਹ ਬਾਦਲ ਪਰਿਵਾਰ ਨੇ ਨਹੀਂ ਕੋਈ ਕੌਮ ਦੀ ਗੱਲ ਕੀਤੀ, ਅੱਜ ਕੀ ਹਾਲ ਆ? ਕਦੀ ਉਹ ਜਥੇਦਾਰ ਸਾਹਿਬ ਨੂੰ ਕੋਠੀ ਸੱਦ ਕੇ ਹੁਕਮ ਕਰਾਉਂਦੇ ਸੀ, ਅੱਜ ਉਹਨਾਂ ਨੂੰ ਜਥੇਦਾਰ ਕੋਲੋਂ ਗੇੜੇ ਕੱਢ ਰਹੇ, ਉਹਨਾਂ ਨੂੰ ਉਹਨਾਂ ਨੂੰ ਤਨਖਾਹ ਨਹੀਂ ਲੱਗ ਰਹੀ। ਕਿਸੇ ਟਾਈਮ ਉਹ ਪਰਿਵਾਰ ਕਿੰਨਾ ਪੰਥ ਦੀ ਲਾਪਰਵਾਹੀ ਕੀਤੀ, ਕੌਮ ਦੇ ਕੋਈ ਚੰਗੇ ਭਵਿੱਖ ਦੀ ਉਹਨਾਂ ਸ਼ੁਭ ਕਾਮਨਾ ਨਹੀਂ ਕੀਤੀ ਰਾਜ ਵੇਲੇ, ਤੇ ਅੱਜ ਉਹ ਬਾਦਲ ਪਰਿਵਾਰ ਦਾ ਕੀ ਹਾਲ ਹੈ?
ਜੀ, ਹੂੰ ਹੂੰ
ਅੱਜ ਬਾਦਲ ਪਰਿਵਾਰ ਕਿੱਥੇ ਪੰਜਾਬ ਦੇ ਵਿੱਚ ਚਾਰ ਹੀ ਮੁੱਖ ਮੰਤਰੀ ਉਹਨਾਂ ਨਾਲ ਪਿੱਛੇ ਚਾਰ ਜਿਮਨੀ ਚੋਣਾਂ ਲੰਘੇ, ਇਲੈਕਸ਼ਨ ਨਹੀਂ ਲੜ ਸਕਦੇ, ਬੰਦੇ ਨਹੀਂ ਖਿਲਾਰ ਸਕੇ।
ਹੂੰ
ਤੇ ਇਹ ਗੱਲ ਵੀ ਕਿੰਨਾ ਗੁਰੂ ਘਰ ਦੀ ਗੱਲ ਨਹੀਂ ਕੀਤੀ, ਪੰਥ ਦੀ ਗੱਲ ਨਹੀਂ ਕੀਤੀ, ਕੌਮ ਦੀ ਗੱਲ ਨਹੀਂ ਕੀਤੀ, ਉਹਨਾਂ ਦਾ ਮੰਦਾ ਹੀ ਹਾਲ ਹੁੰਦਾ। ਨਿਸ਼ਾਨ ਸਿੰਘ ਉਹ ਚੰਗੇ ਭਵਿੱਖ ਦਾ ਕਦੀ ਉਹ ਨਹੀਂ ਲੈ ਸੁਪਨਾ ਲੈ ਸਕਦੇ,
ਸੋ ਕੀ ਕਰ ਰਹੇ ਹੋ? ਚਲ ਬੋਲ ਦੋ।
ਵੀ ਉਹ ਚੰਗੇ ਭਵਿੱਖ ਦਾ ਸੁਪਨਾ ਨਹੀਂ ਲੈ ਵੇਖ ਸਕਦੇ। ਅੱਜ ਕਿਵੇਂ ਬਾਦਲ ਪਰਿਵਾਰ ਦਾ ਹਾਲ ਹੈ, ਕੱਲ੍ਹ ਨੂੰ ਕੋਈ ਕੌਮ ਹੋਰ ਪਾਸੇ ਕੋਈ ਚੰਗੇ ਅੱਗੇ ਲੀਡਰ ਆਉਣ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਪਹਿਲਾਂ ਪੰਥ ਦੀ ਕੌਮ ਦੀ ਕਿਹੜੇ ਆਪਦੇ ਪੈਂਡਿੰਗ ਪਏ ਮਤਲਬ ਉਹਨਾਂ ਬਾਰੇ ਸੋਚਣ।
ਹੂੰ ਜੀ ਜੀ,
ਜਥੇਦਾਰ ਸਾਹਿਬ ਨੂੰ ਅਕਾਲ ਤਖਤ ਨੂੰ ਚਾਹੀਦਾ ਵੀ ਅਸੀਂ ਬੇਨਤੀ ਕਰਾਂਗੇ ਕਿਹੜਾ ਵਿਵਾਦ ਚੱਲ ਰਿਹਾ ਇਸ ਵਿਵਾਦ ਨੂੰ ਖਤਮ ਕਰਕੇ ਕੌਮ ਨੂੰ ਇਕੱਠਾ ਕਰਨ ਦੀ, ਕੌਮ ਨੂੰ ਇੱਕ ਪਲੇਟਫਾਰਮ ਲਿਆਉਣ ਦੀ ਗੱਲ ਕਰਨ, ਬਾਦਲ ਪਰਿਵਾਰ ਦਾ ਕਿਹੜਾ ਵਿਵਾਦ ਖਤਮ ਹੋਵੇ ਤਾਂ ਕੌਮ ਅੱਗੇ ਚੰਗੇ ਭਵਿੱਖ ਬਾਰੇ ਸੋਚ ਸਕੇ।
ਪ੍ਰਧਾਨ ਸਾਹਿਬ, ਐਸਜੀਪੀਸੀ ਨੇ ਜਾਂ ਅਕਾਲ ਤਖਤ ਸਾਹਿਬ ਤੋਂ ਬਾਬੇ ਬਗੇਸ਼ਵਰ ਨੇ ਜਿਹੜਾ ਬਿਆਨ ਦਿੱਤਾ ਉਹਦੇ ਤੇ ਕੋਈ ਉਹਨਾਂ ਗੱਲ ਕੀਤੀ ਹੈ?
ਉਹਨਾਂ ਕੋਲੋਂ ਕੋਈ ਕੋਈ ਆਈ ਨਹੀਂ, ਆਈ ਨਹੀਂ ਕੋਈ ਪ੍ਰਤੀਕਿਰਿਆ ਕਰਨ ਆਈ ਨਹੀਂ ਕਾ, ਮੈਂ ਨਹੀਂ ਸੁਣੀ, ਮੈਂ ਤਾਂ ਸੁਣੀ ਨਹੀਂ ਕੋਈ ਪ੍ਰਤੀਕਿਰਿਆ ਕਰਨ।
ਕਿਉਂ ਨਹੀਂ ਪ੍ਰਤੀਕਰਮ ਦਿੰਦੇ?
ਵੇਖੋ, ਉਹਨਾਂ ਨੂੰ ਬਾਦਲ ਪਰਿਵਾਰ ਦੇ ਮਸਲਿਆਂ 'ਚ ਨਹੀਂ ਮਿਲਦਾ, ਫਾਹ ਨਹੀਂ ਆਉਂਦਾ ਪਿਆ, ਤੇ ਉਹ ਪਾਸੇ ਕਿੱਧਰ ਜਾਣਗੇ?
ਅੱਛਾ, ਹੂੰ
ਜਦੋਂ ਬਾਦਲ ਪਰਿਵਾਰ ਦੇ ਵਿਹਲੇ ਹੋ ਜਾਣਗੇ ਉਸ ਤੋਂ ਬਾਅਦ ਉਹ ਗੱਲ ਕਰਨਗੇ।
ਸੋ ਦੋਸਤੋ, ਗੱਲਬਾਤ ਕੀਤੀ ਹੈਗੀ ਹੈ ਪ੍ਰਧਾਨ lakhvir singh mahalam ਸਤਿਕਾਰ ਕਮੇਟੀ ਦੇ ਪ੍ਰਧਾਨ ਹੈਗੇ ਨੇ। ਸੋ ਗੱਲਬਾਤ ਕੀਤੀ ਹੈ, ਮੁੱਦਾ ਜਿਵੇਂ ਹੈਗਾ ਇਹ ਬਗੇਸ਼ਵਰ ਬਾਬਾ ਜਿਹੜਾ ਹੈਗਾ, ਉਹਨਾਂ ਨੇ ਬਿਆਨ ਦਿੱਤਾ ਸੀ ਵੀ darbar sahib ਤੇ ਅਸੀਂ ਪੂਜਾ ਕਰਾਂਗੇ, ਜਿਵੇਂ ਮਸਜਿਦ ਬਣਾਈ ਹੈ ਅਯੁੱਧਿਆ ਦੇ ਵਿੱਚ, ਰਾਮ ਮੰਦਿਰ ਬਣਾਇਆ, ਉਸੇ ਤਰ੍ਹਾਂ ਅਸੀਂ ਆ ਕੇ ਇੱਥੇ ਵੀ ਕਬਜ਼ਾ ਕਰਾਂਗੇ ਤੇ ਪੂਜਾ ਕਰਾਂਗੇ। ਸੋ ਭਾਈ ਸਾਹਿਬ ਜੀ ਉਹਨਾਂ ਨੇ ਗੱਲਬਾਤ ਕੀਤੀ ਹੈ, ਪ੍ਰਧਾਨ ਸਾਹਿਬ ਉਹਨਾਂ ਨੇ। ਸੋ ਇਸ ਵੀਡੀਓ ਤੇ ਆਪਣੇ ਨਾਲ ਇੱਕ ਕਮੈਂਟ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਨਿਸ਼ਾਨ ਸਾਹਿਬ ਆਪ ਜੀ ਦੇ ਸਾਰੇ ਚੈਨਲ ਦਾ ਜੀ।
ਧੰਨਵਾਦ ਜੀ, ਧੰਨਵਾਦ।